ਲਓ ਜੀ, ਅੱਜ ਵਾਟਰ ਕੂਲਰ ਰੱਖਿਆ ਗਿਆ ਬੱਸ ਸਟੈਂਡ ਦੇ ਉੱਤੇ, ਸੋ ਇਹਦਾ ਉਦਘਾਟਨ ਕਰਨਗੇ ਜੀ ਅੱਜ। ਪਤਵੰਤੇ ਸੱਜਣ ਆਏ ਆ, ਸੋ ਸਾਰੇ ਜਣੇ ਇੰਜੋਏ ਕਰੋ ਔਰ thank you ਵੀ ਕਰੋ। ਠੰਡਾ ਪਾਣੀ ਮਿਲ ਰਿਹਾ ਪੀਣ ਨੂੰ, ਨਾਲ ਪੱਖਾ ਵੀ ਲਗਾਇਆ ਹੋਇਆ, ਨਾਲ ਲਾਈਟ ਵੀ ਲਾਈ ਹੋਈ ਆ। ਸੋ ਬੱਸ ਸਟੈਂਡ ਵੀ ਰੰਗ ਕਰਤਾ ਆ, ਕਿਉਂਕਿ ਇਹਦੀ ਦਿਸ਼ਾ ਬਹੁਤ ਖਰਾਬ ਸੀਗੀ ਬੱਸ ਸਟੈਂਡ ਦੀ। ਸੋ ਆ ਜਾਓ, ਦੇਖਦੇ ਆ ਅੱਜ ਉਦਘਾਟਨ।
ਹੋ ਗਿਆ ਜੀ, ਹੋ ਗਿਆ, ਚੱਲਦਾ ਪਾਣੀ।
ਇੱਥੇ, ਇੱਥੇ ਆ।
ਮੈਗੀ ਸਾਹਿਬ, ਇੱਥੇ ਆ ਜਾ ਮੂਹਰੇ।
ਵੀਰੇ, ਲੰਘਣ ਦੇ, ਮਾੜਾ ਲੰਘਣ ਦੇ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਤੇ ਧਿਆਵੈ ਤੇ ਧਿਆਵਨ ਕਾ ਸੱਚਾ ਸੋ ਤੁਮ ਹੋਏ ਰਹਿ ਖਾਲਸਾ ਸਾਹਿਬ ਜੀ। ਕਹਾ ਤਾਂ ਰੱਛਾ ਰਿਆਇਤ ਦੇ ਕਿਰਪਾ ਦੇ ਕੇ ਕਾਇ ਮਨ ਕੀ ਤੇਰੇ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਗੁਰ ਬਾਬੇ ਬੋਲਣਾ ਜੀ।
ਵਾਹਿਗੁਰੂ, ਵਾਹਿਗੁਰੂ।
ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੂ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਸਤ ਦਾਨ, ਦਾਨ, ਚੌਂਕੀਆਂ, ਝੰਡੇ ਝੁੰਡੇ ਜੁਗੋ ਜੁਗ ਅਟਲ, ਪ੍ਰਭੂ ਅਕਾਲ ਬੋਲਣਾ ਜੀ।
ਵਾਹਿਗੁਰੂ, ਵਾਹਿਗੁਰੂ।
ਆਪ ਜੀ ਦੇ ਪਾਵਨ।
ਹੋਏ ਲਿਖਣ ਦੋਸਤੋ ਕੋਲ ਕਿਤਾਬਾਂ ਦੇ ਡਾਇਰੈਕਟਰ ਸਰਦਾਰ ਮਹਿੰਦਰ ਸਿੰਘ ਕੈਪ ਤੇ ਡਾਕਟਰ ਸਮੂਹ ਸਮੁੱਚੇ ਨਿਰਮਾਤਾ ਸਰਦਾਰ ਜਸਵੀਰ ਸਿੰਘ ਸੰਧੂ, ਸੇਫਟੀ ਗਾਰਡ ਦੀ ਸੇਵਾ ਲਾਇਨ ਕਲੱਬ ਕੋਹਲੀ ਰਮਨ ਕੋਹਲੀ ਦੇ ਪਰਿਵਾਰ ਵਿੱਚ ਕੀਤੀ ਮਹਾਰਾਜ। ਸਮੁੱਚੇ ਹੀ ਪੰਚਾਇਤ, ਨਗਰ ਦੀ ਪੰਚਾਇਤ ਵੱਲੋਂ ਮਹਾਰਾਜ ਵਾਟਰ ਕੂਲਰ ਦੀਆਂ ਸੇਵਾਵਾਂ ਕੀਤੀਆਂ ਗਈਆਂ, ਪੱਖੇ ਦੀਆਂ ਸੇਵਾਵਾਂ ਕੀਤੀਆਂ ਗਈਆਂ। ਮਹਾਰਾਜ ਕਿਰਪਾ ਕਰਨੀ, ਜਿਸ ਮਨੋਕਾਮਨਾ ਨੂੰ ਲੈ ਕਰਕੇ ਮਹਾਰਾਜ ਆਪ ਜੀ ਦੇ ਪਾਵਨ ਵਾਰ ਤੇਰਾ ਕੀਆ ਲੇਖਾ ਲਾਗੈ ਨਾਮ ਨਾਨਕ ਅਨੁਸਾਰ ਧੰਨ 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 ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦਿਆਂ ਮਹਾਰਾਜ ਸਮੁੱਚੀਆਂ ਸੰਗਤਾਂ ਵਾਸਤੇ ਮਹਾਰਾਜ ਠੰਡੇ ਮਿੱਠੇ ਜਲ ਦੀਆਂ ਮਹਾਰਾਜ ਇਸ ਟਾਈਮ ਸੰਗਤਾਂ ਵਾਸਤੇ ਮਹਾਰਾਜ ਵਾਟਰ ਕੂਲਰ ਦੀ ਸੇਵਾਵਾਂ ਕੀਤੀਆਂ ਗਈਆਂ ਨੇ। ਮਹਾਰਾਜ ਕਿਰਪਾ ਕਰਨੀ, ਜਿਸ ਮਨੋਭਾਵਨਾ ਨੂੰ ਲੈ ਕਰਕੇ ਗੁਰਮੁਖ ਪਰਿਵਾਰਾਂ ਨੇ ਨਗਰ ਦੀ ਪੰਚਾਇਤ ਵੱਲੋਂ ਮਹਾਰਾਜ ਸੇਵਾਵਾਂ ਕੀਤੀਆਂ ਗਈਆਂ ਨੇ। ਮਹਾਰਾਜ ਕਿਰਪਾ ਕਰਨੀ, ਉਹਨਾਂ ਸੰਗਤਾਂ ਪਰਿਵਾਰਾਂ ਤੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਲੰਮੀਆਂ ਉਮਰਾਂ ਬਖਸ਼ਿਸ਼ ਕਰਨੀਆਂ, ਆਪਣੇ ਨਗਰ ਘਰੋਂ ਗੁਰਸਿੱਖੀ ਜੀਵਨ ਦੀਆਂ ਦਾਤਾਂ ਸਾਰੇ ਹੀ ਪਰਿਵਾਰਾਂ ਸੰਗਤਾਂ ਨੂੰ ਚੜ੍ਹਦੀਆਂ ਕਲਾ ਤੇ ਰੁੱਖਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਜਿਸ ਮਨੋਕਾਮਨਾ ਨੂੰ ਲੈ ਕਰਕੇ ਗੁਰਮੁਖ ਪਰਿਵਾਰਾਂ ਨੇ ਮਹਾਰਾਜ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦਿਆਂ ਮਹਾਰਾਜ ਵਾਟਰ ਕੂਲਰ ਦੀ ਸੇਵਾਵਾਂ ਕੀਤੀਆਂ ਗਈਆਂ ਨੇ। ਮਹਾਰਾਜ ਕਿਰਪਾ ਕਰਨੀ, ਸਮੁੱਚੇ ਪਰਿਵਾਰਾਂ ਦੀਆਂ ਸ਼ੁਭ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨੀਆਂ, ਘਰ ਪਰਿਵਾਰਾਂ ਤੇ ਸੁੱਖ ਸ਼ਾਂਤੀ ਵਰਤਾਉਣੀ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਲੰਮੀਆਂ ਉਮਰਾਂ ਬਖਸ਼ਿਸ਼ ਕਰਨੀਆਂ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਦੀਆਂ ਦਾਤਾਂ ਸਮੁੱਚੇ ਹੀ ਪਰਿਵਾਰਾਂ ਮਹਾਰਾਜ ਨਗਰ ਦੀ ਪੰਚਾਇਤ ਨੂੰ ਚੜ੍ਹਦੀਆਂ ਕਲਾ ਤੇ ਰੁੱਖਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਮਹਾਰਾਜ ਇਸੇ ਤਰ੍ਹਾਂ ਅੱਗੇ ਤੋਂ ਆਪਣੀਆਂ ਸੇਵਾਵਾਂ ਲੈਣ ਦੀ ਵੱਧ ਤੋਂ ਸਮਰੱਥਾ ਤਾਕਤ ਬਖਸ਼ਿਸ਼ ਕਰਨੀ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਕਾਰਜਾਂ ਵਿੱਚ ਸਫਲ ਕਰਨੀਆਂ ਬਖਸ਼ਿਸ਼ ਕਰਨੀਆਂ, ਦੁੱਖਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਦਾਨ ਕਰਨਾ। ਮਹਾਰਾਜ ਇਸ ਟਾਈਮ ਮਹਾਰਾਜ ਵਾਟਰ ਕੂਲਰ ਦੀਆਂ ਸੰਗਤਾਂ ਦਾ ਮਹਾਰਾਜ ਇਸ ਟਾਈਮ ਆਪ ਜੀ ਦੇ ਹਜ਼ੂਰ ਵਿਖੇ ਦੋ ਚਾਰ ਹਾਜ਼ਰੀਆਂ ਆਪ ਜੀ ਵਾਸਤੇ ਪ੍ਰਵਾਨ ਹੋਇਆ ਪ੍ਰਸ਼ਾਦ। ਸਾਧ ਸੰਗਤ ਨੂੰ ਅਤੇ ਦੇਗਾਂ ਦਾ ਛਕੋ ਆਪ ਜੀ ਦਾ ਪਾਵਨ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਪੇ। ਸੁਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ
ਭਲਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ। ਇੱਕ ਸਾਰਿਆਂ ਦੀ ਫੋਟੋ ਲੱਲਾ ਅਖਬਾਰ ਇੱਥੋਂ ਦੀਵਾ ਵਾਟਰ ਕੂਲਰ ਵੀ ਲਵਾਇਆ ਤੇ ਚਾਰ ਗੁਰੂ ਨਾਨਕ ਪਵਿੱਤਰ ਜੰਗਲ ਲਵਾ ਦਿੱਤੇ ਆ। ਪੰਜਵਾਂ ਅਸੀਂ ਸ਼ਰੀਰ ਉਦੋਂ ਸੱਦਾਂਗੇ ਤੁਹਾਨੂੰ, ਗੁਰੂ ਨਾਨਕ ਸਾਹਿਬ ਦੀ ਫੋਟੋ ਲਵਾ ਦਿੱਤੀ ਹੈ ਤੇ ਅੱਜ ਸ਼ਹੀਦੀ ਗੁਰੂ ਅਰਜਨ ਸਾਹਿਬ ਨੂੰ ਸਮਰਪਿਤ ਹੈ ਤੇ ਇੱਕ ਖੁਸ਼ਖਬਰੀ ਹੋਰ ਹੈ ਤੁਹਾਡੇ ਪਿੰਡ ਲਈ। ਤੁਹਾਡੇ ਪਿੰਡ ਦੀ ਮਾਨਾ ਪੱਤੀ ਦੀ ਕੁੜੀ ਆ, ਮਾਨਾ ਵਾਲੇ ਪਰਿਵਾਰ ਦੇ ਵਿੱਚੋਂ, ਜਿੱਥੇ ਮੋਟੀ ਤੇ ਜਮਸ਼ੇਰ ਦਾ ਘਰ ਉਹ ਗਲੀ 'ਚ ਹੈ, ਇਹਨਾਂ ਨੂੰ ਪਤਾ, ਕਿਰਨਜੀਤ। ਉਹ ਕੁੜੀ ਨੂੰ ਬੜੀ ਟੌਪ ਦੀ ਨੌਕਰੀ ਮਿਲ ਗਈ। ਕੁੜੀ ਕਰਨਾ ਨਹੀਂ ਸੀ ਚਾਹੁੰਦੀ, ਪਰ ਪੈਸਾ ਬਹੁਤ ਜ਼ਿਆਦਾ ਸੀ। ਉਹ ਕੁੜੀ ਅੱਜ ਇੰਨੀ ਖੁਸ਼ ਹੋਈ ਆ, ਇੱਥੇ ਸਕੂਲੋਂ ਪੜ੍ਹੀ ਆ, ਕੌਨਫੀਡੈਂਸ ਉਹਦੇ ਅੰਦਰ ਪੈਦਾ ਕੀਤਾ ਗਿਆ, ਉਹਨੂੰ ਪਹਾੜਾਂ ਦੇ ਕੈਂਪਾਂ ਤੇ ਭੇਜਿਆ ਗਿਆ। ਉਹ ਜਿਹੜਾ ਚੰਡੀਗੜ੍ਹ ਕਾਲਜ ਆ ਗੁਰਿੰਦਰ, ਉੱਥੇ ਉਹ ਯੂਨੀਅਨ ਦੀ ਪ੍ਰੈਜ਼ੀਡੈਂਟ ਰਹੀ ਬੜੀ ਤਗੜੀ, ਔਰ ਪਿੰਡ ਦੀ ਕੁੜੀ ਚੰਡੀਗੜ੍ਹ ਕਾਲਜ ਵਿੱਚ, ਖਾਲਸਾ ਕਾਲਜ ਚੰਡੀਗੜ੍ਹ ਦਾ ਜੋ। ਤੇ ਹੁਣ ਅੱਜ ਉਹਨੇ ਇੱਕ ਨਵੀਂ ਗੱਲ ਮੇਰੇ ਤੱਕ ਭੇਜੀ, ਮੈਨੂੰ ਆਇਆ ਸੀ ਮੈਸੇਜ ਕਿ ਜਿਹੜਾ ਵੀ ਬੱਚਾ 10ਵੀਂ ਜਾਂ 12ਵੀਂ ਵਿੱਚੋਂ ਪੈਸੇ ਪੱਖੋਂ ਪਛੜਿਆ ਹੈ, ਗਾਂਹ ਉਹ ਆਪਣੀ ਪੜ੍ਹਾਈ ਲਈ, 11ਵੀਂ ਵਾਸਤੇ ਜਾਂ ਕਾਲਜ ਵਾਸਤੇ 5100-5100 ਰੁਪਈਆ, 5100 ਉੱਧਰਲੇ ਸਕੂਲ ਦੇ ਤੋਂ ਬੱਚਾ ਲੱਭ ਲਓ, 5100 ਇੱਧਰਲੇ ਸਕੂਲ ਲਈ। ਜਿਹੜਾ ਬੱਚਾ ਗਾ ਪੜ੍ਹਾਈ ਲਈ ਉਹ ਪੈਸਾ, ਤੇ ਉਹ ਬੱਚਾ ਜਿਹੜਾ ਇਨਾਮ ਭੇਜਿਆ ਕਰੂਗਾ ਹਰ ਸਾਲ। ਤੇ ਹੁਣ ਮੈਂ ਕਿਹਾ ਵੀ ਹੁਣ ਛੁੱਟੀਆਂ ਪੈ ਜਾਣੀਆਂ, ਤੁਸੀਂ ਬੱਚਾ ਲੱਭ ਲਓ, ਸਰਪੰਚ ਸਾਹਿਬ ਦੱਸ ਦਿਓ ਤੇ ਅਸੀਂ ਦੋਵਾਂ ਸਕੂਲਾਂ ਸਰਪੰਚ ਸਾਹਿਬ ਆਰਥਿਕ ਤੌਰ ਤੇ। ਤੁਹਾਡਾ ਧੰਨਵਾਦ ਸਾਰਿਆਂ ਦਾ, ਸਭ ਨੂੰ ਮਦਦ ਕਰੋ। ਆਹ ਸ਼ਾਨ ਬਣਾ ਦਿੱਤੀ। ਖੁਸ਼ੀ ਦੀ ਗੱਲ ਇਹ ਆ ਕਿ ਬੱਸ ਇੱਥੇ ਰੋਕ ਕੇ ਲੋਕ ਪਾਣੀ ਪੀ ਕੇ ਜਾਂਦੇ ਆ, ਕਿੰਨੇ ਲੋਕ ਪਾਣੀ ਪੀਂਦੇ ਆ। ਤੇ ਅਸੀਂ ਵਾਟਰ ਕੂਲਰ ਦੀਵਾਲੀ ਵੀ ਸਕੂਲ 'ਚ ਲਵਾ ਕੇ ਦਿੱਤਾ ਪ੍ਰਾਇਮਰੀ, ਤੇ ਅਗਲਾ ਵੀ ਭੋਡੇ ਸੁਖਰਾ ਦੇ ਲਵਾ ਕੇ ਦੇਣਾ।
ਹਾਂ, ਬਾਲੀ ਭਾਜੀ, ਇੱਧਰ ਆਓ ਪਹਿਲਾਂ, ਰੀਬਨ ਕਟਾਈ। ਕਿੱਧਰ ਗਿਆ?
ਬਾਬਾ ਜੀ ਕਿੱਧਰ ਗਏ?
ਬਾਬਾ ਜੀ ਦੇ ਬਣਾਓ। ਬਾਬਾ ਜੀ, ਤੁਸੀਂ ਆਓ ਮੂਹਰੇ।
ਇੱਧਰ ਮੂਹਰੇ ਆਓ।
ਸਾਹਿਬ ਆਓ ਨਾਲ। ਮੋਲੀ ਸਾਹਿਬ ਨਾਲ ਆਓ।
ਅੰਕਲ ਅੱਗੇ ਆ ਜਾਓ। ਇੱਥੇ, ਇੱਥੇ ਅੱਗੇ ਆ।
ਮੋਲੀ ਸਾਹਿਬ ਆਓ ਨਾਲ।
ਚਲੋ ਆ ਜਾ ਓਏ। ਬੋਲੇ ਸੋ ਨਿਹਾਲ।
ਹਲੋ, ਮੈਂ ਠੰਡੇ ਲਿਆਵਾਂ।
ਇਹਦੇ ਨਾਲ ਹੀ ਬੰਦ ਏ। ਇਹ ਵੀ ਇੱਕ ਉੱਧਰ ਬੰਦ, ਇੱਕ ਇੱਧਰ ਬੰਦ।
ਇਹ ਕੈਂਚੀ ਹੈ ਨਾ, ਖੁੰਡੀ ਨਹੀਂ ਹੁੰਦੀ ਜਿਹੜਾ ਯਾਰ, ਮੈਂ ਰੀਬਨ ਕਟਾਉਣੀ ਹਟਣਾ।
ਪਾਣੀ।